ਮੇਰੀ ਫਿਰੇ ਦੇ ਮਾਲਕ ਸ੍ਰੀ ਗੁਰੂ ਵਰਗੋਮ ਸਿੰਘ ਜੀ ਦੇ ਪ੍ਰਕਾਸ਼ ਪੁਰਬ ਤੇ ਅੱਜ ਪਵਿੱਤਰ ਦਿਹਾੜੇ ਤੇ ਸਾਰਿਆਂ ਨੂੰ ਮੁਬਾਰਕ ਤੇ ਨਾਲ ਅੱਜ ਜੋ ਇਤਿਹਾਸਿਕ ਕੰਮ ਜਿਹੜਾ ਹੋਇਆ ਹੈ ਖਾਸ ਤੌਰ ਤੇ ਜ਼ਮੀਨ ਦੇ ਰਿਕਾਰਡ ਸਬੰਧੀ ਉਹਦੇ ਲਈ ਬਹੁਤ-ਬਹੁਤ ਵਧਾਈਆਂ ਤੁਹਾਨੂੰ ਸਾਰਿਆਂ ਨੂੰ ਅਲਗ-ਅਲਗ ਪਿੰਡਾਂ ਤੋਂ ਪੰਚ ਸਰਪੰਚ ਸਹਿਬਾਨ ਬਹੁਤ ਬਾਰ ਸ਼ਖਸੀਤਾ ਅਮਰ ਸਰ ਸਾਹਿਬ ਜੀ ਸਾਡੇ ਪਾਰਟੀ ਦੇ ਆਗੂਦਾਰ ਸਹਿਬਾਨ ਮੇਰੇ ਕੈਬਨਿਟ ਦੇ ਸਾਥੀ ਸਾਡੇ ਅਫਸਰ ਸਹਿਬਾਨ ਸਾਡੇ ਐਮਐਲਏ ਸਹਿਬਾਨ ਔਰ ਸਾਡੇ ਨੈਸ਼ਨਲ ਕੋਆਰਡੀਨੇਟਰ ਅਰਵਿੰਦ ਕੇਜਰੀਵਾਲ ਜੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ अरोड़ा ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਇਸ ਪਵਿੱਤਰ ਧਰਤੀ ਤੋਂ ਇਸ ਸ਼ੁਭ ਕੰਮ ਦਾ ਸ਼ੁਰੂਆਤ ਕਰਨ ਦਾ ਫੈਸਲਾ ਲਿਆ ਸੀ ਅਸੀਂ ਕਿ ਕਿਉਂਕਿ ਆਪਾਂ ਪਿੰਡਾਂ ਵਾਲੇ ਆ ਸਾਰਾ ਪਤਾ ਖੱਜਲ ਖਵਾਰੀਆਂ ਜਿੰਨੀਆਂ ਤਹਿਸੀਲਾਂ 'ਚ ਹੁੰਦੀਆਂ ਮੈਂ ਪਹਿਲਾਂ ਵੀ ਜ਼ਿਕਰ ਕਰਦਾ ਰਿਹਾ ਕਿ ਜਦੋਂ ਇੱਕ ਵਾਰੀ ਤਹਿਸੀਲ 'ਚ ਵੜ ਗਏ ਤਲੀ ਗੱਲਾਂ ਤਾਂ ਜਦੋਂ ਤਹਿਸੀਲ ਚ ਵਰਦੇ ਆ ਤਾਂ ਵੱਡਿਆਂ ਰੂਹ ਨਹੀਂ ਕਰਦੀ ਹੁੰਦੀ ਵੀ ਇਸ ਬਿਲਡਿੰਗ ਦੇ ਵਿੱਚ ਬੜੀ ਏ ਫਿਰ ਉੱਥੋਂ ਨਿਕਲਣ ਦੇ ਵਿੱਚ ਹੁੰਦਾ ਵੀ ਇਹ ਛੇਤੀ ਨਿਕਲ ਜੀ ਕਿਉਂਕਿ ਜਿੱਥੇ ਜਾਓਗੇ ਨਚੋੜੀ ਨਚੋੜ ਲੋ ਨਿੰਬੂ ਨਚੋੜੀ ਲਈ ਬੈਠੇ ਹੁੰਦੇ ਨੇ ਖੂਨ ਨਚੋੜ ਲੈਂਦੇ ਆ ਜੀ ਇੱਧਰ ਜਾ ਇੱਧਰ ਜਾ ਉੱਧਰ ਨਾ ਜਾ ਆ ਕੀਲ ਖਾ ਲਿਆ ਗਲਤ ਹੈ ਇਹਨੂੰ ਠੀਕ ਕਰਾਉਣ ਦਾ ਉੱਥੇ ਜਾ ਇੱਧਰ ਮਤਲਬ ਫਿਰ ਉਤੋਂ ਕਦੇ ਤੁਸੀਂ ਆਏ ਪੈਟਰੋਲ ਡੀਜ਼ਲ ਭੂਕੇ ਬੰਦੇ ਲਈ ਲੈ ਆਏ ਨੰਬਰਦਾਰ ਨੂੰ ਵੀ ਲੈ ਆਏ ਨਾਲ ਪਤਾ ਲੱਗੇ ਜੀ ਪੜਵਾਰੀ ਸਾਹਿਬ ਵੀ ਨਹੀਂ ਬੈਠੇ ਅੱਜ ਪਤਾ ਨਹੀਂ ਕਿੱਥੇ ਗਏ ਹੋਣੇ ਜੀ ਤਹਿਸੀਲਦਾਰ ਨਹੀਂ ਬੈਠਾ ਜੀ ਫਿਰ ਮੁੜ ਆਏ ਸੋ ਇਹ ਖੱਜਲ ਖਵਾਰੀਆਂ ਮੈਂ ਪਹਿਲੇ ਦਿਨ ਤੋਂ ਹੀ ਆਪਣੇ ਸੀੜੀਆਂ ਕਸਟਾਂ 'ਚ ਵੀ ਇਹੀ ਗੱਲ ਕਹਿਣਾ ਰਿਹਾ ਕਿ ਇਹ ਜਿਹੜੀਆਂ ਖੱਜਲ ਖਵਾਰੀਆਂ ਨੇ ਇਹ ਬੰਦ ਹੋਣੀਆਂ ਚਾਹੀਦੀਆਂ ਕਿ ਇਹ ਭ੍ਰਿਸ਼ਟਾਚਾਰ ਦੀ ਬਹੁਤ ਵੱਡੀ ਖੇਪ ਹੈ ਇੱਕ ਮਤਲਬ ਜਿਵੇਂ ਹੁਣ ਆ ਜਿਹੜਾ ਇਹ ਚ ਫਰਦ ਬਦਰ ਫਰਦ ਬਦਰ ਕੀ ਮਤਲਬ ਫਰਦ ਦੇ ਵਿੱਚ ਜੇ ਜਗਵਿੰਦਰ ਸਿੰਘ ਦਾ ਨਾਮ ਪੜਵਾਰੀ ਨੇ ਜਗਵਿੰਦਰ ਸਿੰਘ ਲਿਖਤਾ ਸ ਸ ਨਹੀਂ ਪਾਇਆ ਗ ਗ ਪਾਇਆ ਥੋੜੀ ਜਿਹੀ ਡੰਡੀ ਰਹਿ ਗਈ ਲ ਜਗਵਿੰਦਰ ਨੂੰ ਆਪਣੇ ਆਪ ਨੂੰ ਦੁਬਾਰੇ ਜਗਵਿੰਦਰ ਸਾਬਤ ਕਰਨ ਚ 10 ਸਾਲ ਲੱਗ ਜਾਂਦੇ ਵੀ ਮੈਂ ਜਗਵਿੰਦਰ ਹਾਉ ਕਹਿੰਦੇ ਆ ਕਿ ਮੈਂ ਜਗਵਿੰਦਰ ਉਹ ਤਾਂ ਜਗਵਿੰਦਰ ਹੈ ਆਹ ਇਹ ਸੱਜ ਜੁਵਿੰਦਰ ਬੋਲੀ ਜਾਂਦੇ ਨੇ ਐ ਕਿਵੇਂ ਤੂੰ ਉਹਦੇ ਕੋਲ ਜਾ ਉਹਦੇ ਕੋਲ ਜਾ ਆਪ ਦਾ ਨਾ ਹੀ ਠੀਕ ਕਰਨ ਤੇ ਪੈਸੇ ਲਾਈ ਜਾਂਦੇ ਦੱਸੋ ਜੀ ਫਿਰ ਆਪ ਦੇ ਬਲੱਡ ਰਿਲੇਸ਼ਨ ਚ ਜਮੀਨ ਦੇਣੀ ਹੈ ਬਾਪੂ ਨੇ ਜਾਂ ਦਾਦੇ ਨੇ ਬਾਪੂ ਨੂੰ ਦੇਣੀ ਹੈ ਪੋਤੇ ਨੇ ਦੇਣੀ ਹੈ ਉਹਦੇ ਚ ਫਿਰ ਆਤ ਰਾਜ ਆਉਤ ਰਾਜ ਸੋ ਐਂ ਲੱਗਦਾ ਸੀ ਯਾਰ ਮਾਲਕ ਅਸੀਂ ਆ ਜਾਂ ਕੋਈ ਇਹ ਹੋਰ ਨੇ ਅਫਸਰ ਨੇ ਮਾਲਕ ਇਹ ਜਮੀਨਾਂ ਦੇ ਵੀ ਬੋਲਦੀ ਤਾਂ ਸਾਡੇ ਨਾਂ ਹੈ ਚਲਦੀ ਇਹਨਾਂ ਦੀ ਹੈ ਸੋ ਉਹ ਸਾਰਾ ਖਤਮ ਕਰ ਲੱਗਿਆ ਚੰਝਟ ਘਰੇ ਬੈਠੇ ਤੁਸੀਂ ਅੱਜ ਕੱਲ੍ਹ ਹਰੇ ਕੋਲੇ ਮੋਬਾਈਲ ਫੋਨ ਆ ਦੋ ਦੋ ਤਿੰਨ ਤਿੰਨ ਵੀਨਾ ਪੜਦਾ ਪੰਜਾਬ ਦਾ ਡਾਟਾ ਆਇਆ ਸੀ ਕਿਦਨ ਖਵਾਰ ਚ ਆਬਾਦੀ ਤੋਂ ਵੱਧ ਨੇ ਆਪਣੇ ਜਿੰਨੀ ਆਬਾਦੀ ਉਸ ਤੋਂ ਵੱਧ ਮੋਬਾਈਲ ਫੋਨ ਨੇ ਦੋ ਦੋ ਤਿੰਨ ਤਿੰਨ ਹਰੇ ਕੋਲੇ ਨੇ ਔਰ ਹੈਗੇ ਵੀ ਦੂਜੇ ਨੇ ਸਮਾਰਟਫੋਨ ਨੇ ਉਹ ਬੜਨ ਨਾਲ ਤਾਂ ਜਮਾਨਾ ਹੀ ਲੰਘ ਗਿਆ ਸੋ ਉਹ ਤੇ ਤੁਸੀਂ ਜਾਓ ਇੱਕ ਵਾਰੀ ਤੁਸੀਂ ਸਿੱਖ ਕੇ ਫਸ ਅੱਧਾ ਪੜਨ ਤੁਹਾਡੇ ਕੋਲੇ ਆਇਆ ਕਰੋ ਕਰੀ ਯਾਰ ਕਮੇ ਕਰਦੇ ਹੁੰਦੇ ਨੇ ਅੱਜ ਵੀ ਬੈਠੇ ਮੈਨੂੰ ਲੋਕ ਮਿਲੇ ਬਾਹਰ ਬੈਠੇ ਆ ਉਹ ਕਹਿੰਦਾ 13 ਸਾਲ ਤੋਂ ਕਹਿੰਦਾ ਜੀ ਇੰਤਕਾਲ ਤੱਕ ਇੰਤਜ਼ਾਰ ਕਰ 13 ਸਾਲ ਪਹਿਲਾਂ ਕਹਿੰਦਾ ਪਿਤਾ ਜੀ ਦੀ ਮੌਤ ਹੋ ਗਈ ਸੀ ਉਹ ਇੰਤਕਾਲ ਨਹੀਂ ਚੜਿਆ 13 ਸਾਲ ਤੋਂ ਕਹਿੰਦਾ ਮੈਂ ਕਿਹ ਜੀ ਕਿੰਨੇ ਕਿੜੇ ਮਾਰ ਗਏ ਉਹ ਤਾਂ ਹਣ ਕਿੜਤ ਮਾਰ ਗਿਆ ਬੇਟਾ ਹਣ ਕਿੜਤ ਕਿੜੇ ਵੱਜ ਗਏ ਉਦੋਂ ਮੇਰੀ ਦਾੜੀ ਕਾਲੀ ਹੁੰਦੀ ਸੀ ਕਹਿੰਦਾ ਜਦੋਂ ਮਤਲਬ ਇੱਥੇ ਆਉਣ ਲੱਗੇ ਕਚਾਰੀਆਂ ਚ ਹੁਣ ਚਿੱਟੀ ਹੋ ਗਈ ਆ ਹਾਲਾਤ ਨੇ ਤੇ ਕਹਿੰਦਾ ਹੁਣ 9 ਤਰੀਕ ਨੂੰ ਅਪਲਾਈ ਕੀਤਾ 10 ਨੂੰ ਕੰਮ ਬਣ ਗਿਆ ਕਹਿੰਦਾ ਲ ਦੋ ਦਿਨਾਂ ਚ ਹੋ ਗਿਆ ਇਹ ਕੰਮ ਸੋ ਇਹ ਹੋ ਸਕਦਾ ਸੀ ਪਰ ਉਹ ਪਹਿਲਾਂ ਕਿਉਂਕਿ ਉਹਦਾ ਹਿੱਸੇ ਨੇ ਤਾਂ ਕਹਿੰਦੇ ਨਹੀਂਗੇ ਵੀ ਭਾਈ ਅਸੀਂ ਕੀ ਕਰੀਏ ਤਾਹਾਂ ਦੇਣੇ ਹੁੰਦੇ ਨੇ ਤਾਹਾਂ ਪਤਾ ਨਹੀਂ ਕਿੱਥੇ ਤੱਕ ਜਾਂਦੇ ਸੀਗੇ ਥੱਲੋਂ ਚੱਲ ਪੈਂਦਾ ਕੰਮ ਤਾਹਾਂ ਤੱਕ ਜਾਈ ਜਾਂਦਾ ਜਾਈ ਜਾਂਦਾ ਤਾਹਾਂ ਦੇਣੇ ਨੇ ਜੀ ਠੀਕ ਹੈ ਜੀ ਸੋ ਇਸ ਕਰਕੇ ਇਹ ਜਿਹੜਾ ਤਾਹਾਂ ਥੱਲੇ ਵਾਲਾ ਬੁੱਧਵਾਰ ਵੀਰਵਾਰ ਵਾਲਾ ਕੰਮ ਇਹ ਸਾਰਾ ਬੰਦ ਹੋਊਗਾ ਅਸੀਂ ਤਹਿਸੀਲਾਂ 'ਚ ਪਹਿਲਾਂ ਹੀ ਕਰਤਾ ਆਨਲਾਈਨ ਰਜਿਸਟਰੀਆਂ ਵੀ ਕਰਤੀਆਂ ਮਹਾਲੀਕਾਂ ਅਸੀਂ ਪਾਇਲਟ ਉਹਦਾ ਉਹਦੇ ਘਾਟਨ ਕਰਤਾ ਤੇ ਨਾ ਇੱਥੇ ਹੁਣ ਲਗਭਗ ਐਸੇ ਮਹੀਨੇ ਚ ਸਾਰੇ ਪੰਜਾਬ ਦੇ ਤਹਿਸੀਲਾਂ ਚ ਹੋ ਜਾਊਗਾ ਔਰ ਇੱਕ ਹੋਰ ਗੱਲ ਹੈ ਫਰਜ ਕਰ ਲੋ ਤੁਸੀਂ ਰਿਸਟਰੀ ਕਰਾਉਣੀ ਹੈ ਤੁਸੀਂ ਆਨਲਾਈਨ ਦ੍ਰਿਸ਼ਟੀ ਆਪ ਵੀ ਲਿਖ ਸਕਦੇ ਹੋ ਗਵਰਨਮੈਂਟ ਵੱਲੋਂ ਲਿਖਿਆ ਹੋਇਆ ਇੱਕ ਜਿਹੜਾ ਡਰਾਫਟ ਮਾਈ ਡੀਡ ਇੱਕ ਆਉਂਦਾ ਹੈ ਉੱਤੇ ਕਲਿੱਕ ਕਰਕੇ ਤਾਂ ਉੱਤੇ ਵਿੱਚ ਸਿੱਧਾ ਸੌਖਾ ਪੰਜਾਬੀ ਚ ਕਰਤੀ ਰਿਸਟਰੀ ਵੀ ਆ ਆ ਵੇਚਣ ਵਾਲਾ ਹੈ ਆ ਖਰੀਦਣ ਵਾਲਾ ਹੈ ਇੰਨੇ ਪੈਸੇ ਇਹਦਾ ਕਲੈਕਟਰ ਰੇਟ ਹੈ ਇੰਨਾ ਤੇ ਹੁਣ ਇਹਦਾ ਮਾਲਕ ਆਹ ਹੋ ਜਾਊਗਾ ਤੁਸੀਂ ਆਪ ਸਬਮਿਟ ਕਰ ਦਿਓ ਜਾਂ ਫਿਰ ਸੇਵਾ ਕੇਂਦਰ ਉੱਥੇ ਖੋਲ ਤੇ ਤੁਸੀਂ ਉੱਥੇ ਕਰਵਾ ਲਓ ਲਿਖ ਕੇ ਇੱਕ ਮਿੰਟ ਚੋਂ ਆਨਲਾਈਨ ਹੋ ਜਾਊਗਾ 7 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਕੋਈ ਕਰਾਜ ਹੋਇਆ ਤਾਂ ਉਹ ਆ ਜਾਊਗਾ ਨਾ ਹੋਇਆ ਤਾਂ 7 ਦਿਨਾਂ ਤੋਂ ਬਾਅਦ ਇਹ ਮੰਨਿਆ ਜਾਊਗਾ ਫਿਰ ਇਸ ਦੀ ਬਿਲਕੁਲ ਸਹੀ ਤੇ ਇਸ ਰਿਸ਼ਤੀ ਕਰਨੀ ਪਊਗੀ ਤੇ ਭਰਜ ਕਰ ਲਓ ਤੁਸੀਂ ਕਹਿੰਦੇ ਹੋ ਯਾਰ ਇੱਥੇ ਭੀੜ ਹੁੰਦੀ ਐ ਜਨਾਲੇ ਜਾ ਅੰਮ੍ਰਿਤਸਰ ਰਣਕਚੈਰੀ ਚ ਭੀੜ ਹੁੰਦੀ ਐ ਤੇ ਜਦ ਤੁਹਾਨੂੰ ਲੱਗਦਾ ਵੀ ਯਾਰ ਇਹ ਤਹਿਸੀਲਦਾਰ ਯਾਰ ਪਹਿਲਾਂ ਵੀ ਆਪਣੇ ਨਾਲ ਖਾਰਜੀ ਖਾਂਦਾ ਰਿਹਾ ਐ ਵੀ ਇਹਨੇ ਕਰਨਾ ਨਹੀਂ ਨਹੀਂ ਕੋਈ ਨਾ ਕੋਈ ਹੋ ਕਰਨਾ ਤਾਂ ਤੁਸੀਂ ਜ਼ਰੂਰੀ ਨਹੀਂ ਵੀ ਉੱਥੇ ਕਰਾਉਣੀ ਐ ਰਿਸਟਰੀ ਅੰਮ੍ਰਿਤਸਰ ਜ਼ਿਲ੍ਹੇ ਦੀਆਂ ਜਿੰਨੀਆਂ ਵੀ ਤਹਿਸੀਲਾਂ ਨੇ ਜਿੱਥੇ ਮਰਜੀ ਜਾ ਕੇ ਕਰਾ ਲਿਓ ਰਿਸਟਰੀ ਉਹਦਾ ਰਿਕਾਰਡ ਤੇ ਚੜ ਜਾਊਗਾ ਵਸਾਲਾ ਮੁਹੱਲਿ ਜ਼ਿਲ੍ਹੇ ਦੀਆਂ ਸੱਤ ਤਹਿਸੀਲਾਂ ਨੇ ਜਿੱਥੇ ਮਰਜੀ ਜਾ ਕੇ ਕਰਾ ਲਓ ਜੀ ਫਿਰ ਸਾਨੂੰ ਵੀ ਪਤਾ ਲੱਗੂਗਾ ਇਹ ਇਹਦੇ ਨਾਲ ਇੱਕ ਹੋਰ ਹੋਊਗਾ ਸਾਨੂੰ ਇਹ ਪਤਾ ਲੱਗੂਗਾ ਵੀ ਕਿਹੜੇ ਤਸੀਲਰ ਕੋਲ ਜ਼ਿਆਦਾ ਜਾਣਦੇ ਨੇ ਤਾਂ ਮੈਂ ਠੀਕ ਹੈ ਬੰਦਾ ਉਹ ਤੇ ਯਕੀਨ ਕਰਦੇ ਆ ਲੋਕ ਕਿਹੜੇ ਕੋਲ ਜਾਂਦੇ ਨਹੀਂ ਹੈਗੇ ਫਿਰ ਵੀ ਦਿਖਾਂ ਤੇਰੇ ਕੋਲ ਕਿਉਂ ਨਹੀਂ ਆਉਂਦੇ ਬਈ ਤੂੰ ਕੀ ਕਰਦਾ ਹੈ ਤੇਰੇ ਕੋਲ ਆਉਂਦੇ ਕਿਉਂ ਨਹੀਂ ਅੱਡੀ ਢੀ ਦੂਰ ਜਾਂਦੇ ਨੇ ਤੇ ਤੇਰੇ ਨਾਲ ਦੂਰ ਜਾਂਦੇ ਨੇ ਵੀ ਇੱਥੇ ਇੱਥੇ ਦੇ ਮੱਥੇ ਲੱਗਣ ਨਾਲ ਉੱਧਰ ਚਲੀਏ ਫਿਰ ਸਾਨੂੰ ਪਤਾ ਲੱਗ ਜੂਗਾ ਜਦੋਂ ਵੀ ਇਹ ਕੜਬੜ ਕਰਦਾ ਹੈ ਬਦਲੀ ਕਰ ਦਾਂਗੇ ਆਂ ਐਂ ਬੜੂਗਾ ਕੰਮ ਇਹ ਇਹ ਜਿਹੜੇ ਨੇ ਨਾ ਪੁਰਾਣੇ ਜਿਹੜੇ ਇਹਨਾਂ ਨੇ ਪਾਏ ਹੋਏ ਨੇ ਸਿਆਪੇ ਐਦਾਂ ਕਰਨੇ ਪੈਣਗੇ ਠੀਕ ਹੈ ਇਨਕਲਾਬੀ ਸਟੈਪ ਕ੍ਰਾਂਤੀਕਾਰੀ ਸਟੈਪ ਲੈ ਕੇ ਹੋਰ ਕੋਈ ਹੱਲ ਨਹੀਂ ਹੈਗਾ ਉਹ ਕਹਿਣ ਨੂੰ ਕਹਿ ਲੋ ਗਾਂਝੀ ਪਟਵਾਰੀ ਬਦਲਤਾ ਚੱਤੀਲ ਬਦਲਤਾ ਜਿਹੜਾ ਬਦਲ ਕੇ ਆ ਜਾਂਦਾ ਉਹ ਲੱਗ ਜਾਂਦਾ ਕੰਮ ਜਾਂ ਜਿਹੜਾ ਜਿੱਥੇ ਬਦਲ ਕੇ ਜਾਂਦਾ ਉੱਥੇ ਲੱਗ ਜਾਂਦਾ ਉਹ ਤਾਂ ਆਪਾਂ ਦੇ ਘਰ ਦਾ ਕੂੜਾ ਕੰਧ ਦੇ ਪਰਲੇ ਪਾਸ ਸਿੱਟਦਾ ਜਦੋਂ ਨਾਲ ਆਪਣਾ ਘਰ ਥੋੜੀ ਸਾਫ਼ ਹੋ ਗਿਆ ਗੌਂਡੀਆਂ ਦੇ ਗੰਦ ਪੈ ਗਿਆ ਗੰਦ ਤਾਂ ਉੱਥੇ ਹੀ ਫਿਰਦਾ ਨਾ ਫਿਰ ਸੁਿਸ ਕਰਕੇ ਸਾਰੇ ਹੀ ਸਿਸਟਮ ਸਾਫ ਕਰਨਾ ਪਊਗਾ ਤੇ ਅੱਜ ਜਿਹੜਾ ਤੁਸੀਂ ਅੱਜ ਦੇਖਿਆ ਸਾਡੀ ਇਹ ਕਾਫੀ ਦੇਰ ਦੀ ਇੱਛਾ ਹੈ ਮੈਂ ਕਈ ਵਾਰੀ ਅ ਕੀ ਇਹ ਸਾਨੂੰ ਗੱਲ ਕਰ ਚੁੱਕਿਆ ਬੱਲੀ ਨੇੜੇ ਲੱਗਦੀ ਜਾਂਦੀ ਹੈ ਤੇ ਜਿਹੜੇ ਸਾਹਬ ਅੱਜ ਹੋਇਆ ਵੀ ਆਮ ਤੌਰ ਤੇ ਲੀਡਰ ਜਿਹੜੇ ਨੇ ਉਹ ਕਿਸੇ ਚੀਜ਼ ਦਾ ਉਦਘਾਟਨ ਕੋਈ ਆ ਕੈਂਚੀ ਨਾਲ ਵੀ ਅਜਾ ਖੋਲਤਾ ਜੀ ਦਫਤਰ ਇੱਥੇ ਅੱਜ ਇੱਥੇ ਆ ਕੋਲ ਤਾਇਆ ਐ ਕੈਂਚੀ ਕੱਟ ਫੀਤਾ ਕੱਟ ਕੇ ਕਰਦੇ ਬਸ ਥੋੜੇ ਜਿਹੇ ਦਿਨ ਹੋਰ ਦਿਓ ਤੁਸੀਂ ਸਾਨੂੰ ਪਹਿਲੀ ਵਾਰ ਹੋਊਗਾ ਦੇਸ਼ 'ਚ ਕਿ ਅਗਸਤ ਤੱਕ ਤੱਕ ਕਰਦਾਂਗੇ ਕੰਮ ਇਹ ਪਹਿਲੀ ਵਾਰ ਹੋਊਗਾ ਕਿ ਅਸੀਂ ਪਹਿਲੇ ਪਟਵਾਰਖਾਨੇ ਨੂੰ ਜਿੰਦਾ ਲਾ ਕੇ ਕਟਨ ਕਰਾਂਗੇ ਇਹ ਬੰਦਾ ਜੀ ਤਾਂ ਕੰਮੀ ਹੈ ਨਹੀਂ ਜਦੋਂ ਇਹਦਾ ਕੋਈ ਠੀਕ ਹੈ ਨਾ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਫਰਦਾ ਆਨਲਾਈਨ ਹੋ ਗਈਆਂ ਫਰਦਬਦਰ ਆਨਲਾਈਨ ਹੋ ਗਿਆ ਇੰਤਕਾਲ ਆਨਲਾਈਨ ਹੈ ਜ਼ਮੀਨ ਦੀ ਮੈਪਿੰਗ ਡਰੋਨ ਨਾਲ ਹੁੰਦੀ ਹੈ ਰੀਸ ਰੀਸਟਰੀ ਕਰਨ ਨੂੰ ਤਹਿਸੀਲਦਾਰ ਫੋਟੋ ਖਿਡਾਉਣੀ ਪੈਂਦਾ ਤਹਿਸੀਲ ਜਾਣਾ ਪੈਂਦਾ ਫੇ ਕੀ ਕੰਮ ਰਹਿ ਗਿਆ ਜੀ ਕੀ ਕੰਮ ਰਹਿ ਗਿਆ ਪਤਾ ਗੀੜੀ ਮਾਰੀ ਜਾਂਦੇ ਆ ਨਾਲੇ ਮਤਲਬ ਪਰਵਾਰੀ ਸਾਹ ਉਹ ਉਹ ਐਂ ਅੰਗੂਲ ਪੈਦਾ ਐਂ ਜਿਹੜੀ ਅੰਗੂਲੀ ਕਾ ਨਾਤਬੀਂ ਮਲਾਉਂਦਾ हां हाथ भी नहीं बनाओ दादा बेड़ ते थे थे ल, दा दा फिर वही दूसरी ਗੱਲ ਅਥਾ ਦੱਸਿਆ ਬਾਹਰ ਉਹ ਕਹਿੰਦਾ ਜੀ ਕੀ ਕਰੀਏ ਪਹਿਲਾਂ ਆਉਂਦੇ ਸੀ ਕਦੇ ਜਿੱਦੇ ਬੈੰਦਾ ਸੀ ਉਦਦੇ ਕਹਿੰਦੇ ਬੱਟਾ ਭਾਰੀ ਲੈ ਇੰਨ ਬੈਠਾ ਹੁੰਦਾ ਸੀ ਬੱਟਾ ਭਾਰੀ ਦਾ ਮਤਲਬ ਵੀ ਵੱਧ ਪੈਸੇ ਮੰਗਦਾ ਸੀ ਕਹਿੰਦੇ ਉਹੋ ਚ ਨਹੀਂ ਤੋਲਦੇ ਸੀ ਅਸੀਂ ਫਿਰ ਸੋ ਬਹੁਤ ਜ਼ਿਆਦਾ ਹੋ ਸੀ ਅਜੀ ਕੋਈ ਨਹੀਂ ਕਹਿੰਦੇ ਵੀ ਵੀ ਬੇਰੁਜ਼ਗਾਰ ਕਰ ਦਾਂਗੇ ਕਿਸੇ ਵੀ ਵਿਭਾਗ ਵਿੱਚ ਕੋਈ ਪਰ ਇੰਨਾ ਕਹਿੰਦੇ ਵੀ ਕੰਮ ਬਦਲ ਦਾਂਗੇ ਕੋਈ ਹੋਰ ਕੰਮ ਕਰਨ ਲੈ ਲਾਂਗੇ ਗਵਰਨਮੈਂਟ ਨੇ ਕੰਮ ਤਾਂ ਲੈਣੀ ਹੈ ਤੇ ਤੇ ਮਰਜੀ ਕੰਮ ਲਵੇ ਗਵਰਨਮੈਂਟ ਨੂੰ ਤਾਂ ਰੈਵਨਿਊ ਡਿਪਾਰਟਮੈਂਟ ਚ ਲੈ ਲਾਂਗੇ ਜੀਐਸਟੀ ਚ ਲੈ ਲਾਂਗੇ ਅੰਕੜਾ ਪਵਾਵੇ ਇਰੀਗੇਸ਼ਨ ਹੈ ਸੜਕ ਤੇ ਪਰ ਇਹ ਐਵੇਂ ਥੋੜਾ ਜਿਹਾ ਛੜਾ ਦਾਂਗੇ ਬਸ ਤੁਸੀਂ ਕਹੋਗੇ ਆ ਬੜਾ ਪੁੰਨ ਵਾਲਾ ਕੰਮ ਕਰਤਾ ਯਾਰ ਹੈਨਾ ਉਹ ਉਹਦੇ ਚ ਹੁੰਦਾ ਨਾ ਲੋਕ ਪਹਿਲਾਂ ਹੁਣ ਵੀ ਕਹਿੰਦੇ ਨੇ ਹਾਂਜੀ ਹਣੇ ਉਹ ਲੋਕ ਹੀ ਹੋਈ ਬਦਲੂਗਾ ਮੈਂ ਉਹੀ ਕਹਿੰਨਾ ਆ ਹੁਣ ਜਿਹੜਾ ਆਊਗਾ ਨਾ ਜਿਹੜਾ ਹੁਣ ਨਵਾਂ 15 20 ਜੂਨ ਦੇ ਨੇੜੇ ਤੇਰੇ ਹੋ ਜੂਗਾ ਸਾਰੇ ਪੰਜਾਬ ਚ ਮੁਹਾਲੀ ਕਰਤਾ ਲੋ ਲੋੜ ਹੀ ਨਹੀਂ ਸੇਵਾ ਕੇਂਦਰ ਜੋ ਰਿਸਟ੍ਰਿਕ ਹੋ ਜੀ ਤੇ ਜਾ ਆਪ ਲਿਖੋ ਕਰੇ ਰਿਸਟ੍ਰਿਕ ਬਸਤੇ ਉਹੀ ਤਾਂ ਕਰਦੇ ਆ ਉਹ ਸਾਡੇ ਕੋਲੇ ਇੱਕ ਸ਼ਿਕਾਇਤ ਆ ਗਈ ਕਿਸੇ ਤਹਿਸੀਲਦਾਰ ਦੀ ਵੀ ਪੈਸੇ ਲੈਂਦਾ ਅਸੀਂ ਕਹਿੰਦੇ ਚਲ ਠੀਕ ਐ ਅਸੀਂ ਚੱਕਰੀਏ ਕੈਮਰੇ ਲਾਤੇ ਵੀ ਕੋਈ ਪੈਸਾ ਨਹੀਂ ਲਿਆ ਉਹਨੇ ਉੱਥੇ ਤੇ ਉਹ ਕਹਿੰਦਾ ਹੀ ਲੈਂਦਾ ਅਸੀਂ ਕਹਾਂ ਯਾਰ ਸਾਡੇ ਕੋਲੇ ਤਾਂ ਤਿੰਨ ਚਾਰ ਦਿਨ ਦੀ ਰਿਕਾਰਡਿੰਗ ਪਈ ਐ ਕੋਈ ਪੈਸਾ ਨਹੀਂ ਲਿਆ ਕਹਿੰਦਾ ਨਾ ਜੀ ਲੈਂਦਾ ਤੁਸੀਂ ਦੇਖੋ ਸੀ ਅਈ ਘਰ ਕੋਲੇ ਵੀ ਲਾਦੇ ਵੀ ਜਿੱਥੇ ਘਰੇ ਕੋਲੇ ਨਾ ਬੁਲਾਉਂਦਾ ਹੋਵੇ ਬਾਅਦ ਕਿਸੇ ਨੂੰ ਉੱਥੇ ਵੀ ਨਹੀਂ ਆਇਆ ਕੋਈ ਫਿਰ ਅਸੀਂ ਪਤਾ ਕੀਤਾ ਕਿਵੇਂ ਕਹਿੰਦਾ ਕੰਮ ਫਿਰ ਪਤਾ ਲੱਗਿਆ ਜੀ ਥੋੜਿਆ ਕੋ ਕਰਕੇ ਵੀਡੀਓ ਦੀ ਵੀ ਉਹ ਹਰ ਤੀਜੀ ਹਿਸਟਰੀ ਮੋੜ ਦਿੰਦਾ ਸੀ ਵੀ ਠੀਕ ਨਹੀਂ ਲਿਖੀ ਹੋਈ ਦੁਬਾਰਾ ਲਿਖਾ ਕੇ ਲਿਓ ਨਾਲ ਹੀ ਉਹਦਾ ਕੋਈ ਖੜਾ ਹੁੰਦਾ ਸੀ ਉੱਥੇ ਉਨਨਾਂ ਦੇ ਨਾਲ ਆਈਐਨਟੀ ਜੇ ਖੜੇ ਹੁੰਦੇ ਆ ਉਹ ਕਹਿੰਦਾ ਕੀ ਹੋ ਗਿਆ ਮੂਰਤੀ ਲੈ ਮੈਨ ਦਿਖਾ ਉਹ ਕਿੱਥੋਂ ਲਗਾਈ ਫਿਰਦਾ ਇਹ ਬੰਦਾ ਅੱਛਾ ਜੀ ਮੈਂ ਕਰਾਉਣਾ ਤੁਹਾਨੂੰ ਉੱਥੇ ਲੈ ਜਾਂਦਾ ਉਹਨਾਂ ਕੋਲੇ ਕੋਈ ਚੱਚੋ 15 ਨੰਬਰ ਚੈਂਪਰ ਚ ਚਲਾਇਆ ਉਹ ਕਹਿੰਦਾ ਕਿੱਥੋਂ ਲਖਾ ਲਈ ਇਹ ਨਹੀਂ ਹੋਣੀ ਬੰਦਾ ਅੱਛਾ ਜੀ ਕਿਵੇਂ ਕਰਨਾ ਹੈ ਕਰਾਜੀ ਕਰਾਉਣੀ ਹੈ ਹੋਰ ਯਾਰ ਖਰਾਬ ਬਹੁਤ ਗੇੜੇ ਵੱਜ ਗਏ 18 ਨੰਬਰ 'ਚ ਭੇਜ ਦੇ ਨੂੰ 18 ਨੰਬਰ 'ਚ ਭੇਜ ਤਾ 18 ਵਾਲੇ ਨੂੰ ਮੈਸੇਜ ਕਰਤਾ ਵੀ ਆ ਗਿਆ ਉਹਨੇ ਕਹਤਾ ਕਹਦਾ ਵੀ 50000 ਲੱਗੂ ਕਹਿੰਦਾ ਯਾਰ ਜ਼ਿਆਦਾ ਐ ਗੱਲ 25 ਤੇ 30 ਤੇ ਨਿਬੜ ਗਈ 30 ਨਿਬੜ ਗਈ ਉਹ ਬਸ ਸਟੋਰ ਹਿਸਟਰੀ ਦੇ ਵਿੱਚ ਹੀ ਲਿਖ ਦਿੰਦੇ ਸੀ ਬਸੀ ਕਾਨੂੰਨੀ ਜੇ ਵੀ ਬਾਹ ਰਕਬਾ ਬਾ ਰਕਮ ਬਾ ਵਸੂਲ ਬਾ ਹੁਕਮ ਬਾ ਉੱਤਰ ਬਾ ਦਖਣਾ ਲੈ ਉਹ ਦੁਬਾਰੇ ਲੈ ਜਾਂਦੇ ਸੀ ਉਹ ਕਹਾਂ ਹੁਣ ਹੁਣ ਸਹੀ ਲਿਖੀਏ ਕੋਈ ਨਹੀਂ ਲਿਖਤਾ ਵੀ ਆ ਗਏ ਪੈਸੇ ਆ ਗਏ ਉਰਦੂ ਚ ਹੁੰਦਾ ਸੀ ਨਾ ਸਮਝ ਆਵੇ ਸਿੱਧਾ ਪੰਜਾਬੀ ਚ ਕਰਤਾ ਕਿਹੜਾ ਬਾਰਕ ਬਾਬਾ ਹਕੂਕ ਦਾ ਉੱਤਰਵਾ ਦੱਖਣ ਕੀ ਹੈ ਯਾਰ ਸਹੀ ਹੈ ਨਾ ਹਾਂ ਮਨੁੱਖ ਸਾਰਿਆਂ ਦਰਲੀਆਂ ਪਤਾ ਇਹਨਾਂ ਨੇ ਪਹਿਲਾਂ ਤਾਂ ਤਾਂ ਬੋਲੀ ਜਾਂਦਾ ਮੈਂ ਕਦੋਂ ਦਾ ਕਿੰਨੇ ਸਾਲਾਂ ਦਾ ਸੋ ਇਸ ਕਰਕੇ ਇਹੇ ਚੀਜ਼ਾਂ ਕਰ ਸਾਨੂੰ ਐਸੇ ਇਸ ਤਰ੍ਹਾਂ ਦੇ ਸਟੈਪ ਨਾਲ ਕੱਕਣੇ ਪਹਿਣਗੇ ਕਿਉਂਕਿ ਖੱਜਲ ਖਵਾਰੀ ਦੇਖੋ ਹਰੇਕ ਬੰਦਾ ਦੇਖੋ ਆਪਣੇ ਘਰੇ ਰਾਜਾ ਹੈ ਇੱਜ਼ਤ ਆ ਰੇ ਉੱਥੇ ਜਾ ਕੇ 베ਜਤੀਆ ਹੁੰਦੀ ਐ ਉਹ ਬੁੜਿਆ ਰੋਜ਼ ਮੂੰਹ ਚੱਕ ਕੇ ਆ ਜਾਂਦਾ ਐ ਅਜੀ ਵੀਰਵਰ ਨੂੰ ਆਜੀ ਦੱਸੋ ਜੀ ਪਾਤਰ ਸਾਹਿਬ ਦਾ ਸ਼ੇਰ ਐ ਪਿੰਡ ਵਿੱਚ ਜਿਹਦੇ ਗੱਡੇ ਚੱਲਦੇ ਹੁਕਮ ਅਤੇ ਸਰਦਾਰੀ ਪਿੰਡ ਵਿੱਚ ਜਿਹਦੇ ਗੱਡੇ ਚੱਲਦੇ ਹੁਕਮ ਅਤੇ ਸਰਦਾਰੀ ਸ਼ਹਿਰ ਜਾ ਕੇ ਬਣ ਜਾਂਦੇ ਨੇ ਬਸ ਦੀ ਇੱਕ ਸਵਾਰੀ ਸ਼ਹਿਰ ਜਾ ਕੇ ਤੁਸੀਂ ਇੱਕ ਤਹਿਸੀਲਦਾਰ ਚ ਤਹਿਸੀਲਾਂ ਚ ਜਾ ਕੇ ਦਫ਼ਤਰਾਂ ਚ ਜਾ ਕੇ 베ਜਤੀਆ ਕਰਾਉਂਦੇ ਜੀ ਸਾਡੇ ਬਜ਼ੁਰਗ ਕਿੰਨੇ ਸਾਲ ਹੋ ਗਏ ਜੀ ਹੁਣ ਇੱਜ਼ਤ ਦੀ ਟਕਟਕਟ ਇੱਜ਼ਤ ਮਿਲੂਗੀ ਮਾਨ ਸਨਮਾਨ ਮਿਲੂਗਾ ਹੁਣ ਏਸੀ ਤਸੀਲਾਂ ਬਣਾਤੀਆਂ ਏਸੀ ਸਬਡਿਵੀਜ਼ਨਾਂ ਬਣਾਤੀਆਂ ਵੇਟਿੰਗ ਏਰੀਆ ਪਾਣੀ ਪੀਣ ਨੂੰ ਵਧੀਆ ਬਾਥਰੂਮ ਹੋਣਾ ਹੀ ਨਹੀਂ ਹੈਗਾ ਵੀ ਯਾਰ ਕਿੱਥੇ ਫਸ ਗਏ ਨਾਲੇ ਮੈਂ ਤਾਂ ਉਹ ਵੀ ਕਹਤਾ ਮੈਂ ਕਿਹਾ ਯਾਰ ਲਾਲ ਜੀ ਹਿੱਟਾਂ ਨਹੀਂ ਲਾਉਣੀਆਂ ਕਿਸੇ ਵੀ ਬਿਲਡਿੰਗ 'ਚ ਵਧੀਆ ਹੋਰ ਰੰਗਦਿਆਂ ਲਾਓ ਲਾਲ ਜੀ ਹਿੱਟਾਂ ਤੋਂ ਦੁੱਖ ਹੀ ਆਏ ਪਏ ਆ ਲਾਲ ਜੀ ਹਿੱਟਾਂ ਦਾ ਮਤਲਬ ਹੈ ਲੁੱਟ ਹੋਊਗੀ ਇਹ ਲੋਕਾਂ ਨੂੰ ਐ ਲੱਗਦਾ ਸਾਡਾ ਖੂਨ ਹੀ ਲੱਗਿਆ ਹੋਇਆ ਐ ਨਾ ਇੱਟਾਂ 'ਚ ਬੱਸ ਲੱਗਿਆ ਵੀ ਹੋਇਆ ਯਾਰ ਵੈਸੇ ਸੋ ਇਟੇ ਹੀ ਬਦਲ ਗਏ ਜਦ ਰੰਗ ਬਦਲ ਹੋ ਜਾ ਲੋਕਾਂ ਨਾਲ ਜਾਣ ਨੂੰ ਜੀ ਕਰੇ ਵੀ ਵਧੀਆ ਯਾਰ ਚਲੋ ਬਿਲਡਿੰਗ ਵਧੀਆ ਹੀ ਲਾ ਦਿਆ ਚਲੋ ਠੀਕ ਹੋਊਗਾ ਪਹਿਲਾਂ ਵੀ ਤਸੀਲ ਸੋ ਪਹਿਲੀ ਇਮੇਜ ਬਣਾ ਰੱਖਿਆ ਵੀ ਐਂ ਐਂ ਪੈਸੇ ਦੇਣੇ ਪੈਣਗੇ ਆ ਤਾਂ ਇਹ ਤਾਂ ਕੰਮ ਚੱਲੂਗਾ ਚੱਲੂਗਾ ਇਹ ਕੰਮ ਬੰਦ ਕਰ ਦੇਣਾ ਤੇ ਅੱਜ ਜਮ੍ਹਾਂ ਬੰਦੀਆਂ ਫਰਦਾਂ ਇੰਤਕਾਲ ਹੈ ਨਾ ਜਾਂ ਐਨ ਆਰ ਆਈ ਭਰਾ ਨੇ ਉੱਥੇ ਬੈਠੇ ਉਹਨਾਂ ਦੀ ਸ਼ਿਕਾਇਤਾਂ ਆਉਂਦੀਆਂ ਸੀ ਸਾਡੀ ਜ਼ਮੀਨ ਦਾ ਬਲੀ ਜੀ ਸਾਡਾ ਕੀ ਇੰਤਕਾਲ ਸਾਨੂੰ ਆਉਣਾ ਪਊਗਾ ਜੀ ਟਿਕਟ ਲੈ ਕੇ ਆਉਣਾ ਪੈਂਦਾ ਫਿਰ ਇੱਥੇ ਹੀ ਟਾਈਮ ਮਿਲਦਾ ਹਨਾ ਉਹ ਜਾਣਾ ਹੈ ਜੀ ਕੰਮ ਤੇ ਉੱਥੇ ਸਾਡਾ ਕੰਮ ਛੁੱਟ ਜੂਗਾ ਉਹ ਸਾਰਾ ਹੋਣਾ ਆਨਲਾਈਨ ਬੈ ਕੇ ਤਿੰਨਾਰੇ ਭਰਾ ਵੀ ਮਿਲੇ ਮੈਨੂੰ ਉਹ ਕਹਿੰਦੇ ਜੀ ਇਹ ਕੰਮ ਪਹਿਲਾਂ ਸਾਨੂੰ ਘੇੜੇ ਮਾਨਨੇ ਪਏ ਸੀਗਾ ਮੋਬਾਈਲ ਤੇ ਹੋ ਗਿਆ ਜੀ ਕਹਿੰਦੇ ਕੰਮ ਤੇ ਅੱਜ ਅਸਤਾ ਇਹੀ ਕਹਿਣਾ ਆ ਤੁਹਾਨੂੰ ਵੀ ਧੰਨਵਾਦ ਜੀ ਬਹੁਤ-ਬਹੁਤ ਵੀ ਸਾਨੂੰ ਜਿਹੜਾ ਕਿਉਂਕਿ ਉਹ ਆਪ ਉੱਥੇ ਜਾ ਕੇ ਦਸਾਂ ਨਾ ਦੀ ਮਿਹਨਤਾਂ ਕਰਦੇ ਨੇ ਬਰਫਾਂ 'ਚ ਉੱਥੇ ਕੰਮ ਕਰਦੇ ਆ 22 ਘੰਟੇ ਦੀ ਸ਼ਿਫਟਾਂ ਲਾਉਂਦੇ ਆ ਤੇ ਉਹਦਾਂ ਵੀ ਉਹਨੇ ਜਿਹੜੀ ਇੱਥੇ ਵਾਲੀ ਜ਼ਮੀਨਾ ਉਹਨੂੰ ਕੋਈ ਆ ਤੁਹਾਡੇ ਵਾਲੀ ਦਾ ਬਲੰਦਾ ਤੋਂ ਥੋਟੂਡੇ ਵਾਲੇ ਨੇ ਅੱਧੀਆਂ ਤੋਂ ਪੱਧ ਪੀਆਂ ਹੀ ਨੇ ਆ ਮਜੀਠੀਏ ਨੇ ਹੈ ਉਹ ਹੈ ਜੀ ਦੇਖਦੇ ਫਿਰਦੇ ਨੇ ਕੋਈ ਬੇਲੀ ਜੀ ਹੈਗੀ ਤਾਂ ਦੱਬ ਲੋ ਬੱਸ ਉਹ ਮੁੜ ਕੇ ਕੌਣ ਕੱਥੇ ਕੌਣ ਲੜੂਗਾ ਪੰਗਾ ਉਹਨਾਂ ਨਾਲ ਕੌਣ ਲੜੂਗਾ ਜੀ ਉਹਨਾਂ ਨਾਲ ਕੌਣ ਲੜੂਗਾ ਜਦ ਮੈਂ ਕਪੜਜਾਂ ਗੁਬਜਾਂ ਦੀ ਕੰਮ ਹੈ ਨਾਲ ਸਾਰਿਆਂ ਦਾ ਕਪਜੀ ਕੀਤੇ ਹਨ ਨੇ ਸੋ ਇਸ ਕਰਕੇ ਇਹਨਾਂ ਤੱਕ ਆਪਾਂ ਸਾਰਾ ਹੁਣ ਸਿਸਟਮ ਆਨਲਾਈਨ ਹੈ ਹੁਣ ਹੋਣ ਨਹੀਂ ਆਏ ਹੋ ਸਕਦਾ ਸੋ ਜਿਹਦਾ ਹੱਕ ਆ ਉਹਨੂੰ ਮਿਲੂਗਾ ਔਰ ਸਰਕਾਰ ਵੱਲੋਂ ਕੋਈ ਤੁਹਾਡੇ ਵਿਰੁੱਧ ਫੈਸਲਾ ਨਹੀਂ ਲਿਆ ਜਾਊਗਾ ਜਿੰਨੇ ਫੈਸਲੇ ਲੈ ਜਾਣਗੇ ਤੁਹਾਡੇ ਹੱਕ 'ਚ ਹੀ ਲੈ ਜਾਣਗੇ ਤੁਹਾਨੂੰ ਪੁੱਛ ਕੇ ਲੈ ਜਾਣਗੇ ਤੁਹਾਡੇ ਨਾਲ ਸਲਾਹ ਕਰਕੇ ਲੈ ਜਾਣਗੇ ਵੀ ਐ ਕਰ ਲਈਏ ਤੁਸੀਂ ਕਹੋਗੇ ਹਾਂ ਆ ਕਰ ਲਓ ਤਾਂ ਠੀਕ ਹੈ ਹੁਣ ਤੁਸੀਂ ਦੇਖੋ ਮੈਨੂੰ ਇੱਕ ਸਪੰਸਰ ਮਿਲੇ ਬਾਸਰ ਕੇ ਦੇ ਸਪੰਸਰ ਹੀ ਪਤਾ ਨਹੀਂ ਕਿੱਥੋਂ ਬਾਹਰ ਬਾਹਰ ਮ ਖੜੇ ਸੀ ਤੇ ਕਹਿੰਦੇ ਜੀ ਚਲੋ ਆ ਤਾਂ ਸਾਡਾ ਹੋ ਗਿਆ ਜੀ ਅਸੀਂ ਤਾਂ ਪੰਚਾਇਤ ਦੀ ਜਮ੍ਹਾਂਬੰਦੀ ਕਢਾਉਣ ਆਏ ਸੀਗੇ ਨਿਕਲ ਗਏ ਇਕ ਹਰਤਾ ਨਵਤ ਹੋ ਰਹੀ ਨੇ 15 15 16 16 ਘੰਟੇ ਬਿਜਲੀ ਆਉਂਦੀ ਹੈ ਜੀ ਕਹਿੰਦੇ ਸੱਚੀ ਮੁੱਚੀ ਮੋਟਰਾਂ ਬੰਦ ਕਰਕੇ ਕਹਿੰਦੇ ਫਿਰ ਜਾਣਾ ਪੈਂਦਾ ਕਰੀ ਵੀ ਯਾਰ ਹੁਣ ਬੱਟਾ ਥੋੜੀ ਤੋੜਨੀਏ ਨੇ ਕੱਲ ਨੂੰ ਗਾਲਾਂਗੇ ਪਾਣੀ ਇਹ ਆਹੀ ਆਹੀ ਤਾਂ ਮੈਂ ਕਿਹਾ ਜੀ ਤੁਹਾਨੂੰ ਆਹੀ ਹੈ ਜੀ ਠੀਕ ਆ ਰੇ ਨਾਲੇ ਨਹਿਰਾਂ ਵਾਲਾ ਪਾ ਰਹੇ ਹਾਂ 700 ਕਿਲੋਮੀਟਰ ਤੋਂ ਜ਼ਿਆਦੇ ਅਸੀਂ ਕੱਸੀਆਂ ਨਹਿਰਾਂ ਪਾਈਪਾਂ ਪਾਤੀਆਂ ਥੱਲੇ ਹੈ ਨਹਿਰਾਂ ਦਾ ਪਾਣੀ ਵੀ ਵਰਤ ਰਹੇ ਹਾਂ ਜੀ ਹੈ ਜੀ हां और पहला 8 ਘੰਟੇ ਆਉਂਦੀ ਸੀ ਉਹ ਵੀ ਟੁੱਟ ਕੇ ਆਉਂਦੀ ਸੀ ਜੀ 2 ਘੰਟੇ ਆ ਗਈ ਘੰਟਾ ਹੀ ਨਹੀਂ ਫੇਰ ਖਾਲ ਮਰ ਗਿਆ ਹਨਾ ਫੇਰ 2 ਘੰਟੇ ਆ ਗਈ ਫੇਰ ਅੱਧੇ ਘੰਟਾ ਨਹੀਂ ਆਈ ਫੇਰ ਖਾਲ ਮਰ ਗਿਆ ਮਤਲਬ ਉਹਨੂੰ ਇੱਕ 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 ਬੰਦੇ ਨੇ ਕੱਲ ਵੀਡੀਓ ਆਈ ਮੇਰੇ ਕੋਲੇ ਉਹ ਕਹਿੰਦਾ ਵੀ ਪਹਿਲਾਂ ਮੈਂ ਇਸ ਐਸੇ ਕਿਆ ਰਾਕਉ ਕਿ ਕਿਲੇ ਕਿਲੇ ਦਾ ਪਾਉਣੇ ਪਾਉਣੇ ਕਿਲੇ ਦਾ ਕਹਿਰਾ ਹੁੰਦਾ ਝੋਨੇ ਦਾ ਕਹਿੰਦਾ ਪਹਿਲਾਂ 2 ਦਿਨਾਂ ਚ ਪਰਦਾ ਸੀ ਕਹਿੰਦਾ ਇਹ 8-8 ਘੰਟੇ ਪਾ ਕੇ ਫੇਰ ਦੂਜੇ ਦਿਨ ਕਦੂ ਕਰਦੇ ਸੀ ਹਨਾ ਤੇ ਹੁਣ ਕਹਿੰਦਾ ਕੀ ਹੈ 10 11 ਘੰਟੇ ਆਈਏ 10 11 ਘੰਟਿਆਂ ਚ ਕਹਿੰਦਾ ਭਰ ਗਿਆ ਲੇ ਕਦੋਂ ਕਰਦਾਂਗੇ ਮੋਟਰ ਬੰਦ ਕਹਿੰਦਾ ਨਾਲੇ ਤਾਂ ਇਹ ਬਿਜਲੀ ਬਚ ਗਈ ਜੀ ਪਹਿਲਾਂ 16 ਘੰਟਿਆਂ ਚ ਭਰਦੇ ਸੀ ਹੁਣ 11 ਚ ਭਰ ਗਿਆ 5 ਘੰਟੇ ਬਿਜਲੀ ਬਚ ਗਈ 5 ਘੰਟੇ ਬਿਜਲੀ ਬੰਦਾ ਮਤਲਬ 5 ਘੰਟੇ ਧਰਤੀ ਚੋਂ ਪਾਣੀ ਵੀ ਨਹੀਂ ਕੱਢਿਆ ਨਾ ਉਹ ਵੀ ਬਚ ਗਿਆ ਜੀ ਠੀਕ ਹੈ ਨਾ ਸੋ ਇਸ ਕਰਕੇ ਇਹ ਟੈਕਨੀਕਲ ਕੱਲਾ ਨੇ ਪਹਿਲਾਂ ਕਿਸੇ ਨੇ ਧਿਆਨ ਨਹੀਂ ਦਿੱਤਾ ਹੁਣ ਆਪਾਂ ਹੁਣ ਤੁਸੀਂ ਸਾਨੂੰ ਜਿੰਮੇਵਾਰੀ ਦੇ ਦਿੱਤੀ ਨਾ ਅਸੀਂ ਤਾਂ ਕੱਸੀਆਂ ਦੇ ਖਾਲਾਂ ਵਾਲੇ ਆਂ ਅਈ ਤਾਂ ਟੋਬੇ ਨੇ ਆ ਟੋਬੇ ਵਿੱਚ ਮੱਜਾ ਨਹੀਂ ਪੁੱਛਾ ਫੜ ਕੇ ਤਾਰੀਆਂ ਲਈ ਲਾਉਂਦੇ ਰਹੇ ਆ ਠੀਕ ਹੈ ਨਾ ਆਪਾਂ ਨੂੰ ਵੱਧ ਕਿਹਨੂੰ ਪਤਾ ਵੀ ਕੀ ਹੁੰਦਾ ਆ ਪਾਣੀ ਦਾ ਵੀ ਇਹੀ ਹੋਇਆ ਸੀਗਾ ਜਦੋਂ ਹਰਿਆਣਾ ਪਾਣੀ ਮੰਗਦਾ ਸੀ ਇਸ ਕਾ ਹੈ ਨਹੀਂ ਆਪਦੇ ਸਿਰ ਤੁਸੀਂ ਵਰਤ ਲਿਆ ਉਹਦੋਂ ਮਈ ਵਿੱਚ ਮਿਲੂਗਾ ਵੀ ਮਈ ਤੋਂ ਮਈ ਵਿੱਚ ਆਪ ਦਾ ਸਾਹ ਹੁੰਦਾ ਹੈ ਕੋਟਾ ਥੋੜਾ ਮਈ ਵਿੱਚ ਮਿਲ ਜੂਗਾ ਤੁਸੀਂ ਪਹਿਲਾਂ ਵਰਤ ਲਿਆ ਕਿਉਂ ਵਰਤ ਲਿਆ ਕਹਿੰਦੇ ਪਹਿਲਾਂ ਸਾਨੂੰ ਮਿਲ ਜਾਂਦਾ ਹੁੰਦਾ ਸੀ ਮੈਂ ਪਹਿਲਾਂ ਵਾਲੇ ਕਲੇ ਜਿਹੜੇ ਤੋਂ ਪਹਿਲਾਂ ਐ ਪਾਣੀ ਦਿੰਦੇ ਹੁੰਦੇ ਸੀ ਅਸੀਂ ਨਹੀਂ ਦਿੰਦੇ ਪਾਣੀ ਹੈ ਕਹਿੰਦੇ ਉਸ ਦਾ ਨੱਕਾ ਪੜਾਂਗੇ ਕਿ ਨੰਗੜ ਜਾ ਕੇ ਐ ਚੱਕਾਂਗੇ ਮੈਂ ਮੈਂ ਨੰਗੜ ਚਲੇ ਕੇ ਮੈਂ ਕਹ ਠੀਕ ਪਰ ਇਹ ਵੀ ਕਰਨਾ ਪੈਂਦਾ ਹੋਰ ਕੀ ਕਰੀਏ ਫਿਰ ਪਾਣੀ ਪਿੱਛੇ ਬੰਦਾ ਮਾਰ ਦਿੰਦੇ ਆਪਾਂ ਯਾਰ ਕਤਲ ਹੋਏ ਹੋਏ ਨੇ ਪਾਣੀ ਆ ਪਿੱਛੇ ਮੈਂ ਜਦੋਂ ਜਾਂਦਾ ਸੀ ਕੱਸੀ ਦਾ ਪਾਣੀ ਲਾਉਣ ਸਾਨੂੰ ਸਾਡੇ ਪੰਜ ਕਿਲੇ ਉਸ ਨੱਕੇ ਤੇ ਮਤਲਬ 14 15 ਮਿੰਟ ਮਿੰਟਦੇ ਸੀ ਇੱਕ ਇੱਕ ਕਿਲੇ ਦੇ ਸਮਝ ਲਓ ਵੀ 70 ਕਿ ਮਿੰਟ ਹੋ ਗਏ 70 75 ਮਿੰਟ ਤੇ ਸਵਾ 12 ਵਜੇ ਵੱਢਣਾ ਸੀ ਰਾਤ ਨੂੰ ਨੇ ਅਗਲੇ ਨੇ ਗਾਂਹੜੇ ਨੇ ਸਾਡਾ ਸਿੱਕੀਆਂ ਚੀਜ਼ ਸੀ ਬਿਕਰ ਤੇ 12 ਵਜੇ ਆ ਜਾਂਦਾ ਸੀ ਉਹ ਪਹਿਲਾਂ ਤਾਂ ਲਿਆ ਕੇ ਗੰਦਾ ਸਾਦਰ ਦਾ ਸੀ ਇੱਕ ਫਿਰ ਨਾ ਕਹੀ ਇੱਕ ਵਾਰੀ ਦੋ ਵਾਰੀ ਤੈਨੂੰ ਮੈਂ 15 ਸਾਲਾਂ ਨੂੰ ਮੈਂ ਡਰ ਗਿਆ ਜੋ ਆਖੀ ਸੀ ਮੈਂ ਮੈਂ ਉਹਨੂੰ ਕੋਈ ਇੱਕ ਦਿਨ ਪੁੱਛ ਲਿਆ ਮੈਂ ਕਿ ਬਿਕਰਾ ਯਾਰ ਕਹੀ ਨਾਲ ਤਾਂ ਚੱਲ ਨੱਕਾ ਵੱਡਣਾ ਆ ਗੰਦਾ ਸਾਦਰ ਕਦੇ ਬਤਲਿਆ ਉਹਨਾਂ ਨੇ ਯਾਰ ਕਹਿੰਦਾ ਕੀ ਪਤਾ ਭਾਈ ਕਈ ਵਾਰੀ ਇੱਕ ਅੱਧੇ ਮਿੰਟ ਦਾ ਵੀ ਰੌਲਾ ਪੈ ਸਕਦਾ ਇੱਥੇ ਉਹ ਮੈਂ ਕਿਹਾ ਭਰਾ ਵਾ ਤੂੰ 12-10 ਤੇ ਵੱਡ ਲਿਆ ਕਰ ਮੇਰੀ ਗੱਲ ਦਿੰਨਾ ਵੱਢਦੀ ਤੂੰ ਆਹ ਦਾ ਹਾਲ ਹਾਤ ਨੇ ਦੀ ਕਿ ਮਿੰਟ ਪਿੱਛੇ ਤਾਂ ਫਿਰ ਲੜਾਈਆਂ ਹੁੰਦੀਆਂ ਨੇ ਜੀ ਫਿਰ ਪਾਣੀ ਵੀ ਕਿੰਨੇ ਸਾਨੂੰ ਪਤਾ ਨਾ ਜਿਨ੍ਹਾਂ ਨੇ ਖੇਤਾਂ ਜਾ ਕੇ ਨਹਿਰਾ ਮੁਕਦੀਆਂ ਨੇ ਉਹਨਾਂ ਨੂੰ ਕੀ ਪਤਾ ਮੋਗੇ ਕੀ ਹੁੰਦੇ ਨੇ ਬਾਦਲਾਂ ਨੇ ਖੇਤਾਂ 'ਚ ਨਹਿਰਾ ਮੁਕਦੀਆਂ ਨੇ ਜਾ ਕੇ ਜੀ ਰਾਜ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਉੱਥੋਂ ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਜੀ ਜਿਨ੍ਹਾਂ ਜਿਹੜੇ ਮਾ ਕੈਪਟਨ ਹੋਰੀ ਨੇ ਉਹਨਾਂ ਦੇ ਟੁੱਟੀਆਂ ਸੋਨੇ ਦੀਆਂ ਨੇ ਉਹਨਾਂ ਨੂੰ ਕੀ ਪਤਾ ਪਾਣੀ ਦੇ ਮੁੱਲ ਕੀ ਹੁੰਦਾ ਜੀ ਇਹ ਤਾਂ ਆਪਾਂ ਨੂੰ ਪਤਾ ਜੀ ਸੋ ਇਸ ਕਰਕੇ ਕਹਿੰਨਾ ਕਿ ਥੋਡੇ ਵਰਗੇ ਆ ਥੋਡੇ ਵਰਗੇ ਰਹਾਂਗੇ ਐਸੀ ਗਲਤੀ ਨਜ਼ਾਰਾ ਆਈ ਜਾਂਦਾ ਵੀ ਲੋਕ ਖੁਸ਼ ਨਹੀਂ ਯਾਰ ਕਿ ਕਟਵਰੇ ਕੋ ਲੰਬਾ ਨਹੀਂ ਆਊਗਾ ਯਾਰ ਇਹ 5 ਸਾਲ ਆਏ ਸੀ ਜਾਂ 10 ਸਾਲ ਦਿਨਾਂ ਤੁਸੀਂ ਸਮਝ ਬਿਵਾਰੀ ਦਿਓਗੇ ਕਿ ਯਾਰ ਕਟਵਰੇ 1 ਰੁਪਏ ਦਾ ਇਲਜ਼ਾਮ ਨਹੀਂ ਲੱਗ ਸਾਡੇ ਤੇ ਕਿ ਕਟਵਰੇ ਨੇ ਯਾਰੇ ਲਿਆ ਤੇ ਬੋਟ ਪਾਉਂਦਾ ਨਿਆਰ ਆ ਗਿਆ ਪਹਿਲਾਂ ਆਣੇ ਤਾਂ ਯਾਰ ਖਾਈਂ ਗਏ ਲੁੱਟੀਂ ਗਏ ਹਨਾ ਤਾਂ ਤੁਸੀਂ ਫਿਰ ਉਹਨਾਂ ਨੂੰ ਭਾਈ 12ਵੇਂ ਘੜਤਾ ਪਰ ਜਦੋਂ ਤੁਹਾਨੂੰ ਮੌਕਾ ਮਿਲਿਆ ਸੋ ਬਹੁਤ ਥੋੜਾ ਧੰਨਵਾਦ ਤੁਹਾਨੂੰ ਬਹੁਤ ਜ਼ਿਆਦਾ ਹੈ ਜੀ ਹੈ ਜੀ ਜੀ 19000 ਕਿਲੋਮੀਟਰ ਸੜਕਾਂ ਦਾ ਬਜਟ ਪਾਸ ਕਰਤਾ ਜੀ ਹਰੇਕ ਅੰਮਲੇ ਨੂੰ ਪੁੱਛ ਲਿਆ ਵੀ ਤੂੰ ਪਹਿਲਾਂ 메ਨ ਸੜਕ ਜਿਹੜੀ ਪਿੰਡ ਨੂੰ ਜੋੜਦੀ ਆ ਉਹਦਾ ਦੱਸਦੇ ਪਹਿਲਾਂ ਉਹਨੂੰ ਠੀਕ ਕਰਾਂਗੇ ਨਾਲ ਠੇਕੇਦਾਰਾਂ ਨਾਲ ਵੀ ਮੀਟਿੰਗ ਕਰ ਲਈ ਮੈਂ ਇਹ ਉਹਨਾਂ ਨੇ ਕੀਤਾ ਹੋਇਆ ਆਪਾਂ ਕਰਾਂਗੇ ਠੀਕ ਫਿਰ ਠੀਕ ਕਰਾਂਗੇ ਠੀਕ ਕਰਾਂਗੇ ਠੇਕੇਦਾਰਾਂ ਨਾਲ ਵੀ ਮੀਟਿੰਗ ਕਰ ਲਈ ਜਿਹੜੇ ਜਿਹੜੇ ਸੜਕਾਂ ਦੇ ਠੇਕੇਦਾਰ ਆ ਵੀ ਭਾਈ ਟੈਂਡਰ ਤੁਹਾਨੂੰ ਹੀ ਮਿਲੂਗਾ ਪੰਜਾਬ ਦੇ ਸਾਰੇ ਬੁਲਾ ਲਿਆ ਸੀ ਵੀ ਜੇ ਕਿਤੇ ਤੁਹਾਨੂੰ ਕੋਈ ਰਿਸ਼ਵਤ ਨਹੀਂ ਲਊਗਾ ਤੁਹਾਡੇ ਤੋਂ ਅਫਸਰ ਕੋਈ ਆਪਦਾ ਹਿੱਸਾ ਨਹੀਂ ਭਾਲੂਗਾ ਜੇ ਸੜਕ 'ਚ ਮਟੀਰੀਅਲ ਘਟਿਆ ਲਾਤਾ ਸੜਕ ਟੁੱਟ ਗਈ ਤਾਂ ਦੁਬਾਰਾ ਜ਼ਿੰਦਗੀ ਤੋਂ ਟੈਂਡਰ ਨਹੀਂ ਮਿਲੂਗਾ ਤੇ ਨਾਲੇ ਬਲੈਕਲਿਸਟ ਕਰਾਂਗੇ ਨਾਲੇ ਜੁਰਮਾਨਾ ਪਾਵਾਂਗੇ ਔਰ ਪਿੰਡ ਦੀ ਪੰਚਾਇਤ ਤੋਂ ਪਿੰਡ ਦੇ ਸਰਪੰਚ ਤੋਂ ਪੰਚਾਇਤ ਤੋਂ ਅਸੀਂ ਪਹਿਲਾਂ ਇਹ ਨੂੰ ਅਸੀਂ ਲਵਾਂਗੇ ਵੀ ਸੜਕ ਵਧੀਆ ਕੁਆਲਿਟੀ ਦੀ ਬਣੀ ਹੈ ਨਾ ਵੀ ਹਾਂ ਸਾਡੇ ਵੱਲੋਂ ਪਾਸ ਹੈ ਤਾਂ ਉਹਦੇ ਪੈਸੇ ਰੀਲੀਜ਼ ਕਰਾਂਗੇ ਜੀ ਤਾਂ ਕਿ ਲੋਕ ਦੱਸਣ ਜਿਨ੍ਹਾਂ ਨੇ ਉਤੋਂ ਲੰਘਣਾ ਸੜਕਾਂ ਦੇ ਉੱਤੋਂ ਦੀ Hmm. ਜੀ ਪਹਿਲਾਂ ਤਾਂ ਪਿੰਡ ਚ ਜਿਹੇਦਾਰ ਭਾਲਣਾ ਪੈਂਦਾ ਸੀ ਵੀ ਜਿਹੇਦਾਰ ਨਾਲ ਲੈ ਕੇ ਜਾਣਾ ਤੇ ਜਿਹੇਦਾਰ ਗਾ ਉਹ ਚੱਲਾਂਗੇ ਚੱਲਾਂਗੇ ਅਗਲੇ ਦਿਦਵਾਰ ਨੂੰ ਚੱਲਾਂਗੇ ਫਿਰ ਗੱਲ ਹੋਈ ਆ ਗੱਲ ਪ੍ਰਧਾਨ ਜੀ ਨਾਲ ਚੰਡੀਗੜੀ ਚਲਦੇ ਆਂ ਲੈ ਚੰਡੀਗੜ੍ਹ ਕੱਲ੍ਹ ਆ ਫਿਰ ਗੱਡੀ ਸੁੰਮੋ ਕਰ ਲਈ ਚੰਡੀਗੜ੍ਹ ਬਾਤ ਇੱਕ 7-8000 ਦਾ ਤੇਲ ਲੱਗੂ ਹੈਨਾ ਫਿਰ ਪ੍ਰਧਾਨ ਉੱਥੇ ਜਾ ਬਲ ਤੁਸੀਂ ਬਾਹਰ ਬੈਠੋ ਮੈਂ ਗੱਲ ਕਰਕੇ ਆਉਣਾ ਪ੍ਰਧਾਨ ਜੀ ਨਾਲ ਅਜਿਹਨਾਂ ਦਾ ਨਾਮ ਲੈਨੇ ਸੁਖਵੀਰ ਬਦਲਹੋਰੀ ਉਹ ਅੰਦਰ ਜੰਦਰ ਜਾ ਕੇ ਅੰਦਰੋਂ ਬੇ ਗਾਣਾ ਘੜ ਕੇ ਮੋੜਦੇ ਤੂੰ ਕਿਧਰ ਮੂ ਚੱਕਰ ਰਿਹਾ ਹੈ ਚਲ ਬਾੜ ਬਾਰਾ ਕਹਿੰਦਾ ਲਵੀ ਹੋ ਗਈ ਗੱਲ ਉਹ ਕਹਿੰਦਾ ਚੱਕ ਹੋ ਜਾਂਦਾ ਮੈਂ ਹੋ ਗਿਆ ਥੋੜਾ ਤੇ ਰੋਕ ਲੋ ਫਿਰ ਇੱਥੇ ਚੰਡੀਗੜ੍ਹੀ ਰੋਕ ਲੋ ਇੱਥੇ ਥੋੜਾ ਸਸਤਾ ਹੈ ਸਾਮਾਨ ਹੈ ਨਾ ਤੇ ਉਹ ਰੋਕ ਲੋ ਫਿਰ ਇੱਥੇ ਗਾਂ ਬਟਾ ਦਾ ਬਾਹੂਾ ਉੱਥੇ ਖਾਵਾਂਗੇ ਉੱਟੀ ਫਿਰ ਤੇ ਕਰ ਕਰਾ ਕੇ 10000 ਪੈਂਦਾ ਸੀ ਜੀ 10000 ਚ ਇੱਕ ਗੇੜਾ ਪੈਂਦਾ ਸੀ ਕੰਮ ਪਤਾ ਨਹੀਂ ਹੋ ਪਤਾ ਹੀ ਨਾ ਆ ਆਸਿਆ ਪੈਂਦਾ ਇਥੇ ਉਹ ਤਾਂ ਹੀ ਉਹ ਤਾਂ ਖੜਦੇ ਨੇ ਆਲੇ-ਦਾਲੇ ਉਹ ਸੁਬੀ ਬਲਦੇ ਆਲੇ ਨਹੀਂ ਖੜੇ ਹੁੰਦੇ ਜਨਰਲ ਉਹਨਾਂ ਨੇ ਕੋਕ ਅੱਖ ਨਹੀਂ ਦੇਖਣਾ ਹੁੰਦਾ ਅਬੀ ਕੀ ਕਹਿੰਦਾ ਲੀਡਰ ਉਹਨੇ ਇੰਨੇ ਖੜਾਉਂਦੇ ਸਾ ਕਿੱਥੇ ਲਊਗਾ ਜਕਾਰਾ ਛੱਡਾਂਗੇ ਬਸ ਕਈ ਵਾਰੀ ਗੱਲ ਵੀ ਨਹੀਂ ਜਕਾਰੇ ਵਾਲੇ ਉਹਨੂੰ ਚੱਕ ਲੁੰਦੇ ਆ ਬਸ ਹਾਂ ਉਹ ਬੰ ਵੀਡੀਓ ਚ ਆ ਜਾਂਦੇ ਨੇ ਹੋਰ ਦਿਖਾਉਣ ਲੱਗ ਜਾਂਦੇ ਪੁਰਸਾਂ ਦੇਖੋ ਇਹ ਨਾਲ ਖੜਦੇ ਆ ਨਾਲ ਖੜੇ ਜਿਵੇਂ ਮਾਗਰ ਖੜਦੇ ਆਂ ਆਂ ਇੰਨਾ ਚੱਕਰਾਂ ਚ ਲੁੱਟੀਦੇ ਨੇ ਇਹ ਸੋ ਇਸ ਕਰਕੇ ਵੀ ਇਹ ਕੰਮ ਬੰਦਾ ਸਾਰਿਆਂ ਨੂੰ ਅਸੀਂ ਬੰਦਾ ਰਿਕਾਰਡ ਦੇਵਾਂਗੇ ਜਿਹਦੀ ਪੰਜਾਬ ਦੇ ਵਿੱਚ ਵੋਟ ਹੈ ਜਿਹਦੇ ਕੋਲ ਆਧਾਰ ਕਾਰਡ ਹੈ ਜਿਹੜਾ ਪੰਜਾਬ ਦਾ ਨਾਗਰਿਕ ਹੈ ਉਹਦਾ ਉਨਾ ਹੀ ਹੱਕ ਹੈ ਜਿੰਨਾ ਕਿਸੇ ਮੰਤਰੀ ਦਾ ਜਿੰਨਾ ਕਿਸੇ ਸੰਤਰੀ ਦਾ ਜਿੰਨਾ ਕਿਸੇ ਅਫਸਰ ਦਾ ਕੋਲ ਨਹੀਂ ਆਕਾ